ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਸਰਕਾਰ ਬਿਲਕੁਲ ਕਿਸਾਨੀ ਦੀ ਵੈਰੀ ਬਣ ਕੇ ਬਹਿ ਗਈ ਆ। ਜਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਨੇ ਜ਼ਮੀਨਾਂ ਦੇ ਉੱਤੇ ਕਬਜ਼ੇ ਕਰਵਾਉਣ ਦੀ ਹਾਈਵੇ ਨੂੰ ਠਾਣ ਲਈ ਆ ਤੇ ਜਿਵੇਂ ਪੁਲਿਸ ਦੀਆਂ ਧਾੜਾਂ ਆ ਰਹੀਆਂ ਵਾ, ਇਹ ਪੂਰੇ ਪੰਜਾਬ ਦੇ ਵਿੱਚ ਤਰਾਸਦੀ ਆ ਵੀ ਕਿਤੇ ਆਬਾਦਕਾਰਾਂ ਦੀਆਂ ਜ਼ਮੀਨਾਂ ਤੇ ਕਬਜ਼ਾ, ਕਿਤੇ ਗੈਸ ਪਾਈਪਲਾਈਨ ਤੇ ਕਬਜ਼ਾ ਔਰ ਕਿਤੇ ਹਾਈਵੇ ਤੇ ਕਬਜ਼ਾ। ਅੱਜ ਸਾਡੇ ਗੁਰਦਾਸਪੁਰ ਜ਼ਿਲ੍ਹੇ ਦੇ ਆਗੂਆਂ ਦੀਆਂ ਜ਼ਮੀਨਾਂ ਦੇ ਉੱਤੇ ਧੱਕੇ ਨਾਲ ਕਬਜ਼ਾ ਕਰਨ ਵਾਸਤੇ 5 ਵਜੇ ਪੁਲਿਸ ਫੋਰਸਾਂ ਲਾਤੀਆਂ ਵਾ। ਦੱਸੋ, ਜੇ ਕਿਤੇ ਗੈਂਗਸਟਰਾਂ ਨੂੰ ਫੜਨਾ ਹੋਵੇ, ਜੇ ਕਿਤੇ ਚੋਰਾਂ ਉਚੱਕਿਆਂ ਨੂੰ ਫੜਨਾ ਹੋਵੇ, ਇਹਨਾਂ ਕੋਲੇ ਨਫਰੀ ਹੈ ਨਹੀਂ, ਪਰ ਅੱਜ ਹਜ਼ਾਰਾਂ ਬੰਦੇ ਲਾ ਕੇ ਉੱਥੇ ਚੀਮਾ ਖੁੱਡੀ, ਆਪਣਾ ਨੰਗਲ ਝੌਰ, ਮੇਤਲੇ ਆਦਿ ਪਿੰਡਾਂ ਦੇ ਵਿੱਚ ਐ ਪੂਰੀ ਦਹਿਸ਼ਤ ਪਾਈ ਆ। ਪਰ ਇਹ ਪੰਜਾਬ ਸਰਕਾਰ ਨੋਟ ਕਰ ਲੇ ਵੀ ਇਸ ਤਰੀਕੇ ਨਾਲ ਕਬਜ਼ਾ ਕਰਨ ਲਈ ਔਰੰਗਜ਼ੇਬ ਵੀ ਆਉਂਦਾ ਰਿਹਾ ਵਾ, ਇਸ ਤਰੀਕੇ ਨਾਲ ਕਬਜ਼ਾ ਕਰਨ ਲਈ ਧਾੜਵੀ ਵੀ ਆਉਂਦੇ ਰਹੇ ਆ। ਜਿਹੜਾ ਤਰੀਕਾਕਾਰ ਤੁਸੀਂ ਅਪਣਾ ਲਿਆ ਵਾ ਵੀ ਬਗੈਰ ਪੈਸੇ ਦਿੱਤਿਆਂ ਤੋਂ ਹੀ ਜ਼ਮੀਨਾਂ ਦੇ ਉੱਤੇ ਕਬਜ਼ਾ ਕਰ ਲਾਂਗੇ, ਇਹ ਕਦੀ ਵੀ ਲੋਕ ਕਾਮਯਾਬ ਨਹੀਂ ਹੋਣ ਦੇਣਗੇ। ਇਸ ਟਾਈਮ ਤੇ ਕਣਕਾਂ ਜਿਹੜੀਆਂ ਲੋਕਾਂ ਦੀਆਂ ਪੁੱਤਾਂ ਵਾਂਗੂ ਪਾਲੀਆਂ ਹੋਈਆਂ ਕਣਕਾਂ ਵਾ, ਜਿਨ੍ਹਾਂ ਨੂੰ ਵਾਹ ਵਾਹ ਕੇ ਵੱਡੀਆਂ ਜੇਸੀਬੀਆਂ ਨਾਲ, ਹਾਈਡਰਿਆਂ ਦੇ ਨਾਲ ਔਰ ਵੱਡੇ ਕਿਰਾਏ ਲਾ ਕੇ ਜਿਵੇਂ ਕਿਸਾਨਾਂ ਦੀ ਛਾਤੀ ਦਲ ਰਹੇ ਜੇ, ਇਹ ਬਹੁਤ ਮਾੜੀ ਗੱਲ। ਸਭ ਤੋਂ ਮਾੜੀ ਸਰਕਾਰ ਇਸ ਟਾਈਮ ਤੇ ਇਹ ਸਾਬਤ ਹੋ ਰਹੀ ਆ। ਜਿਹੜੀਆਂ ਚਾਵਾਂ ਮਲਾਰਾਂ ਦੇ ਨਾਲ ਇਹ ਸਰਕਾਰ ਬਣਾਈ ਸੀ, ਅੱਜ ਲੋਕ ਪਛੋਤਾ ਰਹੇ ਆ ਵੀ ਜਿਹੜੀ ਸਰਕਾਰ ਬਦਲਾਅ ਦੇ ਨਾਂ ਤੇ ਬਣਾਈ ਸੀ, ਅੱਜ ਬਦਲੇ ਦੀ ਭਾਵਨਾ ਨਾਲ ਕੰਮ ਕਰ ਰਹੀ ਆ। ਇੰਨਾ ਜ਼ਿਆਦਾ ਕਾਰਪੋਰੇਟਰਾਂ ਦੇ ਗੋਡੇ ਥੱਲੇ ਧੌਣ ਦੇ ਲੂ ਭਗਵੰਤ ਸਿੰਘ ਮਾਨ, ਇਹ ਲੋਕਾਂ ਨੂੰ ਆਸ ਨਹੀਂ ਸੀ। ਸੋ ਆਓ ਪੰਜਾਬ ਦੇ ਲੋਕੋ, ਹਰੇਕ ਵਰਗ ਤੇ ਕੱਲੇ ਕੱਲੇ ਦੇ ਇਹਨਾਂ ਨੇ ਧੱਕਾ ਕਰ ਰਹੇ ਜੇ, ਪੂਰਾ ਕੁਝ ਇਹਨਾਂ ਨੇ ਕਾਰਪੋਰੇਟ ਦੇ ਹਵਾਲੇ ਕਰ ਦੇਣਾ ਜੇ। ਦੋ ਮਾਡਲਾਂ ਦਾ ਇਸ ਵੇਲੇ ਟਕਰਾਅ ਹੋ ਰਿਹਾ ਵਾ, ਇੱਕ ਕਾਰਪੋਰੇਟੀ ਮਾਡਲ ਜਿਹੜਾ ਲੈ ਕੇ ਆ ਰਿਹਾ ਤੇ ਦੂਜਾ ਮਾਡਲ ਵਾ ਮਨੁੱਖ ਪ੍ਰਤੀ ਔਰ ਕੁਦਰਤ ਪੱਖੀ ਜਿਹੜਾ ਵਾ ਮਾਡਲ ਵਾ। ਜੇ ਕੁਦਰਤ ਪੱਖੀ ਮਾਡਲ ਰੱਖਣਾ ਵਾ, ਬਾਜ਼ਾਰ ਜਿਉਂਦਾ ਰੱਖਣਾ ਵਾ, ਕਿਰਤ ਜਿਉਂਦੀ ਰੱਖਣੀ ਆ, ਜ਼ਮੀਨ ਰੱਖਣੀ ਆ, ਤੇ ਫੇਰ ਭਾਈ ਇੱਕ ਪਲੇਟਫਾਰਮ ਮੱਲਣਾ ਪਊਗਾ, ਤੇ ਨਹੀਂ ਤੇ ਬਈ ਇਹ ਕਾਰਪੋਰੇਟ ਪੱਖੀ ਜਿਹੜਾ ਮਾਡਲ ਲੈ ਕੇ ਆ ਰਿਹਾ, ਉਹ ਸਾਰਾ ਕੁਝ ਨੇਸਤੋ ਨਾਬੂਦ ਕਰ ਦੂ। ਜ਼ਮੀਨਾਂ ਵੀ ਜਾਣਗੀਆਂ, ਕਿਰਤ ਵੀ ਜਾਊਗੀ ਔਰ ਦੁਕਾਨਾਂ ਨੂੰ ਮੌਲ ਖਾ ਜਾਣਗੇ। ਸਾਡਾ ਭਾਈਚਾਰਾ ਖਤਮ ਕਰਨ ਦੀਆਂ ਇਹਨਾਂ ਨੇ ਠਾਣ ਲਈਆਂ ਵਾ। ਸੋ ਇਹਦੇ ਤੇ ਅਪੀਲ ਜੇ, ਏਕੇ ਤੇ ਸੰਘਰਸ਼ ਦਾ ਸਬੂਤ ਦਈਏ। ਪੰਜਾਬ ਸਰਕਾਰ ਨੂੰ ਸਾਡੀ ਇਹ ਵਾਰਨਿੰਗ ਵਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਵੀ ਜਿੱਦਾਂ ਦੇ ਹਾਲਾਤ ਪੈਦਾ ਕਰਤੇ ਤੁਹਾਂ ਪੰਜਾਬ ਦੇ ਵਿੱਚ, ਜਿਵੇਂ ਗੁਰਦਾਸਪੁਰ ਦੇ ਵਿੱਚ ਕਰਤੇ ਆ, ਇਹਨਾਂ ਹਾਲਾਤਾਂ ਦਾ ਮੁਕਾਬਲਾ ਕਰਨ ਲਈ ਬਿਲਕੁਲ ਤਿਆਰ ਬਰ ਤਿਆਰ ਹਾਂ। ਜੇ ਤੁਹਾਨੂੰ ਸਾਨੂੰ ਕੁੱਟ ਕੇ ਇਹ ਚੀਜ਼ ਵਾਰਾ ਖਾਂਦੀ ਆ, ਲਾਸਾਂ ਮਿੱਧ ਕੇ ਕਾਰਪੋਰੇਟਰਾਂ ਨੂੰ ਜ਼ਮੀਨ ਤੇ ਕਬਜ਼ਾ ਕਰਾਉਣ ਦੀ ਗੱਲ ਵਾਰਾ ਖਾਂਦੀ ਆ, ਤੇ ਭਾਈ ਕਰ ਲੋ, ਇੱਥੇ ਤਾਂ ਹੱਥੋਂ ਹੀ ਹੱਥ ਨਿਬੜਨਾ ਪੈਣਾ ਵਾ। ਸੋ ਅਪੀਲ ਆ ਲੋਕਾਂ ਨੂੰ ਵੀ ਸੰਜਮ ਬਣਾ ਕੇ ਐ ਸ਼ਾਂਤਮਈ ਤਰੀਕੇ ਨਾਲ ਵਿਰੋਧ ਕਰਦੇ ਆ, ਆਪਾਂ ਜ਼ਮੀਨ, ਜੰਗਲ ਤੇ ਜਲਵਾਯੂ ਜਿਹੜਾ ਇਹ ਪੂਰੀ ਤਰ੍ਹਾਂ ਬਚਾਉਣਾ ਵਾ। ਸੋ ਆਓ ਏਕੇ ਤੇ ਸੰਘਰਸ਼ ਦੇ ਬਲਬੂਤੇ ਤੇ ਇਕੱਠੇ ਹੋਈਏ ਤੇ ਆਪਣੇ ਆਪ ਨੂੰ ਇੱਥੋਂ ਦੇ ਨਾਗਰਿਕ ਹੁੰਦਿਆਂ ਆ ਬਚਾਉਣ ਵਾਸਤੇ ਇੱਕ ਹੋ ਕੇ ਲੜਾਈ ਲੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।